ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਪਿੰਡ-ਪਿੰਡ ਜਾ ਕੇ ਪੰਚਾਇਤਾਂ ਨੂੰ ਲੱਖਾਂ ਰੁਪਏ ਦੇ ਚੈੱਕ ਵੰਡ ਰਹੇ ਹਨ। ਜਿੱਥੇ ਪਿੰਡਾਂ ਦੇ ਲੋਕ ਮੰਤਰੀ ਹਰਪਾਲ ਸਿੰਘ ਚੀਮਾ ਦਾ ਇਹ ਅੰਦਾਜ਼ ਦੇਖ ਕੇ ਹੈਰਾਨ ਹੋ ਰਹੇ ਹਨ, ਉੱਥੇ ਹੀ ਪਿੰਡ ਦੇ ਕੁਝ ਨੌਜਵਾਨਾਂ ਨੇ ਮੰਤਰੀ ਹਰਪਾਲ ਸਿੰਘ ਚੀਮਾ ਦੇ ਕੋਲ ਖੜ੍ਹ ਕੇ ਉਹਨਾਂ ਦੀ ਖੂਬ ਪ੍ਰਸ਼ੰਸਾ ਕੀਤੀ। ਲੋਕਾਂ ਨੇ ਕਿਹਾ ਕਿ ਅੱਜ ਤੱਕ ਕਦੇ ਵੀ ਅਜਿਹਾ ਨਹੀਂ ਹੋਇਆ ਕਿ ਪਿੰਡਾਂ ਵਿੱਚ ਜਾ ਕੇ ਖੁਦ ਮੰਤਰੀ ਵਿਕਾਸ ਕਾਰਜਾਂ ਲਈ ਲੱਖਾਂ ਰੁਪਏ ਦੀਆਂ ਗ੍ਰਾਂਟਾਂ ਦੇ ਰਹੇ ਹੋਣ। ਪਿੰਡ ਦੇ ਲੋਕਾਂ ਨੂੰ ਵਿਆਹ ਵਰਗਾ ਚਾਅ ਚੜ੍ਹ ਗਿਆ ਜਦ ਮੰਤਰੀ ਹਰਪਾਲ ਸਿੰਘ ਚੀਮਾ ਦਿੜਬਾ ਹਲਕੇ ਦੇ ਕਈ ਪਿੰਡਾਂ ਵਿੱਚ ਲੱਖਾਂ ਰੁਪਏ ਦੀਆਂ ਗ੍ਰਾਂਟਾਂ ਵਿਕਾਸ ਕਾਰਜਾਂ ਦੇਣ ਪਹੁੰਚੇ। ਇਸ ਮੌਕੇ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਦਿੜਬਾ ਹਲਕੇ ਦੇ ਕਈ ਅਖੀਰਲੇ ਪਿੰਡ ਜੋ ਵਿਕਾਸ ਪੱਖੋਂ ਪਿਛੜ ਗਏ ਸਨ, ਉਹਨਾਂ ਦਾ ਪਹਿਲ ਦੇ ਆਧਾਰ ਤੇ ਵਿਕਾਸ ਕਰਵਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਬਹੁਤ ਸੜਕਾਂ ਕਈ-ਕਈ ਸਾਲਾਂ ਤੋਂ ਬਣੀਆਂ ਹੀ ਨਹੀਂ ਹਨ, ਜੋ ਕਿ ਹੁਣ ਬਣਾਈਆਂ ਜਾਣਗੀਆਂ। ਉਹਨਾਂ ਕਿਹਾ ਕਿ ਮੈਨੂੰ ਦਿੜਬਾ ਹਲਕੇ ਦੇ ਲੋਕਾਂ ਨੇ ਇੰਨੇ ਕੰਮ ਕਰਨ ਜੋਗਾ ਕੀਤਾ ਹੈ, ਇਸ ਲਈ ਹੋਰ ਇਹ ਵਿਕਾਸ ਕਾਰਜਾਂ ਦਾ ਸਿਹਰਾ ਹਲਕੇ ਦੇ ਲੋਕਾਂ ਨੂੰ ਹੀ ਜਾਂਦਾ ਹੈ।
ਪਹਿਲਾਂ ਤਾਂ ਮੈਂ ਪਿੰਡ ਦੀ ਪੰਚਾਇਤ ਨੂੰ, ਸਾਰੇ ਪਿੰਡ ਦੇ ਨਿਵਾਸੀਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਕਿ ਇਹਨਾਂ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਸੀ ਕਿ ਗੰਦੇ ਪਾਣੀ ਦਾ ਜਿਹੜਾ ਨਿਕਾਸ ਕੀਤਾ ਜਾਵੇ, ਉਹਦਾ ਹੱਲ ਕੀਤਾ ਜਾਵੇ। ਅੱਜ ਉਹਦੇ ਲਈ ਚਾਲੀ ਲੱਖ ਰੁਪਏ ਦੀ ਜਿਹੜੀ ਗ੍ਰਾਂਟ ਆ, ਉਹ ਜਾਰੀ ਕੀਤੀ ਆ। ਮੈਂ ਖੁਦ ਇਹਨਾਂ ਦੇ ਘਰ ਆ ਕੇ ਚੈੱਕ ਦੇਣ ਆਇਆਗਾ, ਕਿਉਂਕਿ ਜਦੋਂ ਘਰ ਆਉਂਦੇ ਆਂਗੇ, ਉੱਥੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਮੱਸਿਆਵਾਂ ਦਾ ਵੀ ਪਤਾ ਲੱਗਦਾ, ਖੁੱਲ੍ਹ ਕੇ ਗੱਲ ਕਰਦੇ ਆ। ਜਦੋਂ ਕਿਤੇ ਜ਼ਿਆਦਾ ਇਕੱਠ ਹੁੰਦੇ ਨੇ, ਉੱਥੇ ਗੱਲ ਨਹੀਂ ਹੁੰਦੀ ਹੈਗੀ, ਉੱਥੇ ਜ਼ਿਆਦਾ ਰਸ਼ ਹੋ ਜਾਂਦਾ ਹੈਗਾ। ਘਰ ਚ ਆਏ ਆ, ਹੁਣ ਪਰਿਵਾਰ ਦੀ ਤਰ੍ਹਾਂ ਸਾਰੀਆਂ ਗੱਲਾਂ ਸੁਣ ਕੇ ਜਿਹੜੀਆਂ ਹੋਰ ਵੀ ਕਮੀਆਂ ਹੋਣਗੀਆਂ, ਉਹ ਦੂਰ ਕਰਾਂਗੇ। ਸੋ ਬਿਲਕੁਲ ਡਿਵੈਲਪਮੈਂਟ ਜਿਹੜੀ ਆ, ਵਿਕਾਸ ਜਿਹੜਾ ਉਹ ਹਲਕਾ ਦਿੜਬਾ ਦਾ ਲਗਾਤਾਰ ਜਾਰੀ ਹੈ। ਇਹ ਆਖਰੀ ਪਿੰਡ ਆ ਘਨੌੜ ਰਾਜਪੂਤਾਂ ਤੋਂ। ਇਸ ਤੋਂ ਬਿਨਾਂ ਪਹਿਲਾਂ ਵੀ ਢੰਡਿਆਲ, ਉਹ ਵੀ ਆਖਰੀ ਪਿੰਡ ਸੀ, ਉੱਥੇ ਵੀ ਕੰਮਾਂ ਦੀ ਸ਼ੁਰੂਆਤ ਕਰਵਾ ਕੇ ਆਏ ਸੀ। ਸਾਰੇ ਪਿੰਡਾਂ ਦਾ, ਚਾਹੇ ਇੰਟਰਨ ਅੰਦਰਲੇ ਪਿੰਡ ਨੇ, ਚਾਹੇ ਬਾਹਰਲੇ ਪਿੰਡ ਨੇ, ਮੇਰੇ ਪੂਰੀ ਸੌ ਪਰਸੈਂਟ ਕੋਸ਼ਿਸ਼ ਹੈ ਕਿ ਹਰੇਕ ਪਿੰਡ ਦੇ ਅੰਦਰ ਸੌ ਪਰਸੈਂਟ ਜਿਹੜਾ ਵਿਕਾਸ ਹੋਵੇ, ਤਾਂ ਕਿ ਲੋਕ ਜਿਹੜੇ ਨੇ ਉਹ ਆਪਣੀ ਜ਼ਿੰਦਗੀ ਅੱਛੇ ਤਰੀਕੇ ਨਾਲ ਬਤੀਤ ਕਰ ਸਕਣ।
ਪਿੰਡ ਦੀਆਂ ਕੁਝ ਸੜਕਾਂ ਨੂੰ ਲੈ ਕੇ ਜੀ ਤੁਸੀਂ ਖੁਦ ਚਰਚਾ ਕੀਤੀ ਹੈਗੀ ਹੈ ਕਿ ਬੰਦੇ ਲੰਬੇ ਸਮੇਂ ਤੋਂ ਜਿਹੜੀਆਂ ਸੜਕਾਂ ਦੀ ਮੰਗ ਸੀਗੀ, ਪਰੰਤੂ ਬੇਸ਼ੱਕ ਇਹਨਾਂ ਨੇ ਨਹੀਂ ਕਿਹਾ, ਤੁਸੀਂ ਆਪ ਧਿਆਨ ਦਿੱਤਾ ਇਸ ਵੱਲ।
ਨਹੀਂ, ਮੇਰੇ ਜਦੋਂ ਉਰੇ ਇਹੀ ਹੈ ਨਾ, ਤੁਸੀਂ ਪਹੁੰਚਦੇ ਹੋ, ਖੁਦ ਜਾ ਕੇ ਦੇਖਦੇ ਹੋ, ਮੈਨੂੰ ਧਿਆਨ ਚ ਆ ਕਿ ਦੋ ਸੜਕਾਂ ਬਣਨ ਵਾਲੀਆਂ ਨੇਗੀਆਂ। ਬਿਲਕੁਲ ਮੈਂ ਆਉਣ ਸਾਰ ਹੀ ਜਿਹੜਾ ਆਦੇਸ਼ ਆ, ਉਹ ਅਧਿਕਾਰੀਆਂ ਨੂੰ ਦਿੱਤਾ ਗਿਆ ਕਿ ਦੋਨੇ ਸੜਕਾਂ ਦਾ ਐਸਟੀਮੇਟ ਲਾਓ ਤਾਂ ਕਿ ਆਪਾਂ ਸੜਕਾਂ ਬਣਾਈਏ, ਕਿਉਂਕਿ ਜੇ ਮੰਤਰੀ ਜਾਊਗਾ ਹੀ ਨਹੀਂ ਲੋਕਾਂ 'ਚ, ਫਿਰ ਸਮੱਸਿਆਵਾਂ ਦਾ ਪਤਾ ਨਹੀਂ ਲੱਗਦਾ। ਸਮੱਸਿਆਵਾਂ ਕਈ ਵਾਰ ਬੰਦਿਆਂ ਦੀ ਅਪਰੋਚ ਨਹੀਂ ਹੁੰਦੀ, ਪਹੁੰਚ ਨਹੀਂ ਸਕਦੇ। ਸੋ ਜਦੋਂ ਤੁਸੀਂ ਆਪ ਪਹੁੰਚਦੇ ਹੋ, ਚਾਹੇ ਮੈਂ ਕਹਿੰਦਾ ਸਾਲ 'ਚ ਇੱਕ ਵਾਰ ਪਹੁੰਚੋ, ਦੋ ਸਾਲ 'ਚ ਇੱਕ ਵਾਰ ਪਹੁੰਚੋ, ਪਹੁੰਚ ਕੇ ਜਾ ਕੇ ਸਾਰੀਆਂ ਗੱਲਾਂ ਪਤਾ ਲੱਗ ਜਾਂਦੀਆਂ ਨੇ, ਉਹ ਉਹਨਾਂ ਮਸਲਿਆਂ ਦਾ ਹੱਲ ਵੀ ਹੋ ਜਾਂਦਾ ਹੈਗਾ। ਸੋ ਹੁਣ ਜਿਹੜੀਆਂ ਮੰਗਾਂ ਮੈਨੂੰ ਪਤਾ ਲੱਗੀਆਂ ਨੇਗੀਆਂ, ਆਉਣ ਵਾਲੇ ਸਮੇਂ 'ਚ ਸਾਰੀਆਂ ਮੰਗਾਂ ਦਾ ਹੱਲ ਅਸੀਂ ਕਰਾਂਗੇ।
ਬਹੁਤ ਸਾਰੇ ਲੋਕ ਤੁਹਾਨੂੰ ਵਿਕਾਸ ਪੁਰਸ਼ ਵਜੋਂ ਮੰਨਦੇ ਹੈਗੇ ਨੇ ਜੀ, ਕਿਵੇਂ ਲੱਗਦਾ ਤੁਹਾਨੂੰ, ਕੀ ਫੀਲ ਹੁੰਦਾ?
ਦੇਖੋ, ਵਿਕਾਸ ਜਿਹੜਾ ਉਹ ਇਹਨਾਂ ਭਰਾਵਾਂ ਦੇ ਸਿਰ ਤੇ ਹੋ ਰਿਹਾ।
ਇਹ ਸੰਗਤ ਦੇ ਸਿਰ ਤੇ ਹੋ ਰਿਹਾ, ਇਹਨਾਂ ਦੇ ਪਿਆਰ ਦੇ ਸਿਰ ਤੇ ਹੋ ਰਿਹਾ, ਇਹਨਾਂ ਦਾ ਜਿਹੜਾ ਸਹਿਯੋਗ ਆ ਉਹਦੇ ਸਿਰ ਤੇ ਹੋ ਰਿਹਾ। ਦੋ ਵਾਰ ਇਹਨਾਂ ਨੇ ਮੈਨੂੰ ਹਲਕਾ ਦਿੜਬਾ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ ਔਰ ਪਹਿਲੀ ਵਾਰ, ਦੂਜੀ ਵਾਰ ਤਾਂ ਮੈਂ ਸਮਝਦਾ ਰਿਕਾਰਡ ਜਿਹੜਾ ਪੰਜਾਬ ਦਾ ਰਿਕਾਰਡ ਪਹਿਲੀ ਵਾਰ ਬਣਿਆਗਾ, ਉਹ ਦਿੜਬੇ ਹਲਕੇ ਨੇ ਬਣਾਇਆਗਾ ਕਿ ਇੰਨੀਆਂ ਵੋਟਾਂ ਬਵੰਜਾ ਹਜ਼ਾਰ ਤੋਂ ਵੱਧ ਦੇ ਵੋਟਾਂ ਦੇ ਫਰਕ ਦੇ ਨਾਲ ਜਿਤਾ ਕੇ ਮੈਨੂੰ ਪੰਜਾਬ ਦੀ ਅਸੈਂਬਲੀ 'ਚ ਭੇਜਿਆ ਗਿਆ। ਤਾਂ ਜਿੱਡੇ ਵੱਡੇ ਫਰਕ ਦੇ ਨਾਲ ਮੈਨੂੰ ਜਿਤਾ ਕੇ ਅਸੈਂਬਲੀ 'ਚ ਭੇਜਿਆ, ਮੇਰਾ ਵੀ ਫਰਜ਼ ਬਣਦਾ ਕਿ ਮੈਂ ਓਡੇ ਵੱਡੇ ਹੀ ਜਿਹੜਾ ਹੈਗਾ ਤਰੀਕੇ ਦੇ ਨਾਲ, ਜਿੰਨਾ ਇਹਨਾਂ ਨੇ ਪਿਆਰ ਬਖਸ਼ਿਆ ਮੈਨੂੰ, ਓਨਾ ਹੀ ਪਿਆਰ ਮੈਂ ਕਰਕੇ ਹਲਕੇ ਦਾ ਵਿਕਾਸ ਕਰਾਂ, ਓਨਾ ਹੀ ਮੈਂ ਜ਼ੋਰ ਜਿਹੜਾ ਹਲਕੇ ਦੇ ਵਿਕਾਸ ਕਾਰਜਾਂ ਤੇ ਲਾਵਾਂ।
Thank you.
Dirba ਤੋਂ ਹਰਮੇਸ਼ ਸਿੰਘ ਮੇਸ਼ੀ ਦੀ ਰਿਪੋਰਟ, Punjabi Jagran.